ਜਿਹੜੇ ਘਰਾਂ ਘਰਾਂ ਦੇ ਵਿੱਚ ਖਰੀਦਦਾਰੀ ਮਠਿਆਈਆਂ ਦੀ ਸ਼ੁਰੂ ਹੋ ਚੁੱਕੀ ਹੈ। ਤਕਰੀਬਨ ਕੱਲ੍ਹ ਸ਼ਾਮ ਤੋਂ ਕਹਿ ਲਈਏ ਜਾਂ ਅੱਜ ਤੋਂ ਮਠਿਆਈਆਂ ਘਰਾਂ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਦੋਸਤੋ, ਅੱਜ ਪੂਰੇ ਇਸ ਵਿਸ਼ੇ ਤੇ ਗੱਲ ਕਰਾਂਗੇ, ਨਾਲ ਲੈਂਡ ਪੂਲਿੰਗ ਤੇ ਵੀ ਗੱਲਬਾਤ ਕੀਤੀ ਜਾਏਗੀ। ਲੈਂਡ ਪੂਲਿੰਗ ਕਰਕੇ ਵੀ ਸਰਕਾਰ ਫਸਦੀ ਦਿਖਾਈ ਦੇ ਰਹੀ ਹੈ, ਝਟਕਾ ਲੱਗਿਆ ਸਰਕਾਰ ਨੂੰ ਬਹੁਤ ਵੱਡਾ ਇੱਕ। ਤਾਂ ਸਾਡੇ ਨਾਲ ਜੁੜੇ ਨੇ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਮਠਿਆਈਆਂ ਤੋਂ ਕਿਸ ਤਰ੍ਹਾਂ ਬਚਾਓ ਕੀਤਾ ਜਾ ਸਕਦਾ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਪਹਿਲਾਂ ਇੱਕ ਅਪਡੇਟ ਦੇ ਦੇਣਾ ਦਰਸ਼ਕਾਂ ਨੂੰ ਵੀ ਤੇ ਤੁਹਾਨੂੰ ਵੀ ਕਿ ਲੁਧਿਆਣਾ ਦੇ ਵਿੱਚ ਕੱਲ ਛੇ ਕੁਇੰਟਲ ਯਾਨੀ ਕਿ ਨਕਲੀ ਖੋਇਆ ਕੱਲ ਬਰਾਮਦ ਕੀਤਾ ਗਿਆ ਬੱਸ ਸਟੈਂਡ ਤੋਂ।
ਹਾਂਜੀ, ਦੇਖੋ ਗੱਲ ਇਹ ਹੈ ਵੀ ਹਿੰਦੁਸਤਾਨ ਹੈ ਜਿਹੜਾ ਤਿਉਹਾਰਾਂ ਦਾ ਦੇਸ਼ ਹੈ।
ਜੀ ਜੀ।
ਤਿਉਹਾਰਾਂ ਦੇ ਵਿੱਚ ਮਠਿਆਈਆਂ ਸਭ ਤੋਂ ਵੱਧ ਵਰਤੀਆਂ ਜਾਂਦੀਆਂ ਨੇ। ਸਭ ਤੋਂ ਜ਼ਿਆਦਾ ਮਠਿਆਈ ਹੈ ਜਿਹੜੀ ਉਹ ਦੀਵਾਲੀ ਵੇਲੇ ਵਰਤੀ ਜਾਂਦੀ ਹੈ ਤੇ ਦੂਜੇ ਨੰਬਰ ਤੇ ਆ ਜਾਂਦੀ ਹੈ ਰੱਖੜੀ।
ਜੀ। ਹਾਂਜੀ।
ਮਤਲਬ ਜਦੋਂ ਰੱਖੜੀ ਦੇ ਵਿੱਚ ਤਿਉਹਾਰ ਦੇ ਵਿੱਚ ਮਠਿਆਈਆਂ ਵਰਤੀਆਂ ਜਾਂਦੀਆਂ ਨੇ, ਕਿਉਂਕਿ ਭੈਣਾਂ ਤੇ ਭਰਾਵਾਂ ਦਾ ਇਹ ਇੱਕ ਪਵਿੱਤਰ ਬੰਧਨ ਹੈ ਜਿਹੜਾ ਮਤਲਬ ਉਹਦੇ ਵਿੱਚ ਮੂੰਹ ਮਿੱਠਾ ਕਰਾਉਣ ਦੀ ਇੱਕ ਸਾਡੇ ਰਸਮ ਹੈ, ਉਹ ਲੜਕੀਆਂ ਕਰਾਉਂਦੀਆਂ ਨੇ।
ਜੀ।
ਪਰ ਗੱਲ ਕਰ ਇਹਦੇ ਵਿੱਚ ਜਿਹੜਾ ਨਕਲੀ ਕੰਮ ਕਰਨ ਵਾਲੇ ਨੇ, ਨਕਲੀ ਮਾਲ, ਉਹਨਾਂ ਦੀ ਚਾਂਦੀ ਹੁੰਦੀ ਆ। ਉਹਨਾਂ ਦਾ ਸਿਰਫ ਮਕਸਦ ਇਹੀ ਹੁੰਦਾ ਵੀ ਆਪਾਂ ਪੈਸਾ ਕਮਾਉਣਾ ਹੈ ਤੇ ਨਕਲੀ ਮਾਲ ਵੇਚਣਾ। ਇਸ ਕਰਕੇ ਮਤਲਬ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਨਕਲੀ ਜਿਹੜੀ ਮਠਿਆਈ ਆ ਉਹ ਤੋਂ ਬਚ ਕੇ ਰਹਿਣਾ ਚਾਹੀਦਾ। ਨਕਲੀ ਮਠਿਆਈ ਦਾ ਸਾਡੀ ਕਿਡਨੀ ਤੇ, ਸਾਡੇ ਲਿਵਰ ਤੇ ਤੇ ਸਾਡੇ ਹਾਰਟ ਤੇ ਮਤਲਬ ਜ਼ਿਆਦੇ ਸਾਈਡ ਇਫੈਕਟ ਹੁੰਦਾ। ਇਸ ਕਰਕੇ ਸਾਨੂੰ ਬੜੇ ਸੰਕੋਚ ਨਾਲ ਜਿਹੜੀਆਂ ਮਠਿਆਈਆਂ ਨੇ ਇਹ ਖਰੀਦਣੀਆਂ ਚਾਹੀਦੀਆਂ ਨੇ। ਗੱਲ ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਸਾਡੇ ਦੁੱਧ ਦੀ ਪ੍ਰੋਡਕਸ਼ਨ ਹੈ ਇੰਡੀਆ 'ਚ ਉਹ ਪੰਦਰਾਂ ਕਰੋੜ ਲੀਟਰ ਹੈ ਤੇ ਖਪਤ ਸਾਡੇ ਪਚੱਤਰ ਕਰੋੜ ਲੀਟਰ ਦੀ ਹੈ।
ਜੀ ਜੀ। ਜੀ।
ਮਤਲਬ ਕਹਿਣ ਤੋਂ ਭਾਵ ਸਿੱਧੀ ਗੱਲ ਜ਼ਾਹਰ ਹੁੰਦੀ ਹੈ ਵੀ ਪੰਜ ਗੁਣਾ ਜਿਹੜਾ ਮਠਿਆਈ ਬਣਦੀ ਹੈ, ਕਹਿ ਲਈਏ ਦੁੱਧ ਵਰਤਦੇ ਆਪਾਂ, ਉਹ ਨਕਲੀ ਹੈ।
ਨਕਲੀ ਆ ਰਿਹਾ।
ਕਿਉਂ? ਹਾਂ, ਮਤਲਬ ਉਹਦੇ ਚੋਂ ਫਿਰ ਅੱਧਾ ਦੁੱਧ ਘਰੇ ਵਰਤਿਆ ਜਾਂਦਾ, ਉਹ ਅੱਧੇ ਦੀ ਮਠਿਆਈ ਹਲਵਾਈਆਂ ਕੋਲੇ ਜਾਂਦੀ ਹੈ, ਜਿਹਦੇ ਵਿੱਚੋਂ ਪੰਜ ਪਰਸੈਂਟ ਦੁੱਧ ਦਾ ਪਨੀਰ ਬਣਦਾ।
ਜੀ ਜੀ।
ਮਤਲਬ ਨਕਲੀ ਪਨੀਰ ਬਣਦਾ, ਨਕਲੀ ਖੋਆ ਹੁੰਦਾ, ਨਕਲੀ ਦੁੱਧ ਹੈ। ਜਿਹੜੇ ਬਣਾਉਣ ਵਾਲੇ ਲੋਕ ਨੇ ਨਕਲੀ ਦੁੱਧ ਦੇ ਵਿੱਚ ਡਿਟਰਜੈਂਟ ਪਾਉਂਦੇ ਨੇ, ਮਿੱਠਾ ਸੋਡਾ ਪਾਉਂਦੇ ਨੇ, ਯੂਰੀਆ ਖਾਦ ਪਾਉਂਦੇ ਨੇ, ਫਲੇਵਰ ਪਾਉਂਦੇ ਨੇ, ਪਮੈਲ ਪਾਉਂਦੇ ਨੇ, ਕਾਫੀ ਕੁਝ ਪਾਉਂਦੇ ਨੇ, ਜਿਹੜਾ ਮਤਲਬ ਨਕਲੀ ਮਾਲ ਹੁੰਦਾ ਹੈ, ਸਿਹਤ ਵਾਸਤੇ ਬਹੁਤ ਖਤਰਨਾਕ ਹੈ।
ਜੀ ਜੀ।
ਇਸ ਕਰਕੇ ਇਸ ਤੋਂ ਬਚਾਓ ਵਾਸਤੇ ਮਤਲਬ ਚਾਹੇ ਸਰਕਾਰਾਂ, ਸਾਡੀ ਪੰਜਾਬ ਸਰਕਾਰ ਬੜੀ ਮੁਸਤੈਦੀ ਨਾਲ ਇਸ ਚੀਜ਼ ਨੂੰ ਰੋਕਣ ਵਾਸਤੇ ਲੱਗੀ ਹੋਈ ਹੈ। ਪਿਛਲੇ ਤਿੰਨ ਸਾਲਾਂ ਦੇ ਵਿੱਚ ਸੋਢੀ ਸਾਹਿਬ ਇੱਕੀ ਹਜ਼ਾਰ ਸੈਂਪਲ ਭਰਿਆ ਮਠਿਆਈਆਂ ਦਾ, ਜਿਹਦੇ ਵਿੱਚੋਂ ਜਿਹਦੇ ਵਿੱਚ ਪਨੀਰ ਆ ਗਿਆ, ਵਿੱਚ ਹੀ ਦੁੱਧ ਆ ਗਿਆ, ਵਿੱਚ ਹੀ ਖੋਆ ਆ ਗਿਆ, ਵਿੱਚ ਜਿਹਦੇ ਚੋਂ ਸੱਤ ਹਜ਼ਾਰ ਸੈਂਪਲ ਫਿਰ ਤਿੰਨ ਸਾਲ ਦੇ ਵਿੱਚ ਫੇਲ ਹੋ ਗਏ।
ਜੀ
ਮਤਲਬ ਕਿੰਨੀ ਦਵਾਈ ਇਹ ਮਠਿਆਈ ਹੈ ਜਿਹੜੀ ਉਹ ਵਿਕ ਗਈ ਹੋਊਗੀ ਤੇ ਲੋਕਾਂ ਦੀ ਸਿਹਤ ਦੇ ਨਾਲ। ਮਤਲਬ ਡਬਲਯੂ ਐਚ ਓ ਨੇ ਵੀ ਇਹ ਕਰਤਾ ਵੀ ਹਿੰਦੁਸਤਾਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਨੱਬੇ ਪਰਸੈਂਟ ਲੋਕ ਕੈਂਸਰ ਦੇ ਮਰੀਜ਼ ਹੋਣਗੇ।
ਡਾਕਟਰ ਸਾਹਿਬ, ਮੈਂ ਮੰਨਦਾ ਵੀ ਪੰਜਾਬ ਸਰਕਾਰ ਨੇ ਵਧੀਆ ਉਪਰਾਲਾ ਕੀਤਾ ਹੈ, ਅਸੀਂ ਇਹ ਨਹੀਂ ਕਹਿੰਦੇ। ਪੰਜਾਬ ਸਰਕਾਰ ਨੇ ਬਹੁਤ ਸੈਂਪਲ ਜਿਹੜੇ ਹੈ ਉਹ ਫੇਲ ਦਿਖਾਏ ਵੀ ਹੈ, ਲੋਕਾਂ ਨੂੰ ਦਿਖਾਈ ਹੈ ਸੱਚਾਈ, ਜੋ ਅਸੀਂ ਸਰਕਾਰ ਦੀ ਸ਼ਲਾਘਾ ਕਰਦੇ ਹਾਂ, ਵਧੀਆ ਕੰਮ ਹੈ। ਪਰ ਡਾਕਟਰ ਸਾਹਿਬ, ਚੱਕਰ ਇਹ ਪੈਂਦਾ ਨਾ ਕਿ ਸਰਕਾਰ ਤਾਂ ਉੱਪਰੋਂ ਆਰਡਰ ਦੇ ਰਹੀ ਹੈ, ਪਰ ਜਿਹੜੇ ਨੀਚੇ ਕਰਮਚਾਰੀ ਬੈਠੇ ਨੇ ਸਿਹਤ ਵਿਭਾਗ, ਇਹ ਦਸ ਦਿਨ ਪਹਿਲਾਂ ਹੀ ਕਿਉਂ ਜਾਗਦਾ ਹੈ? ਦੇਖੋ, ਸਾਰਾ ਸਾਲ ਇਹ ਕੰਮ ਕਰਦੇ ਰਹੇ, ਇਹ ਜਿਹੜੇ ਇਹ ਬੰਦੇ ਨੇ, ਸਾਰਿਆਂ ਨੂੰ ਪਤਾ ਹੁੰਦਾ ਵੀ ਕੌਣ ਮਿਲਾਵਟ ਕਰ ਰਿਹਾ, ਕੌਣ ਪਨੀਰ ਬਣਾ ਰਿਹਾ, ਕੌਣ ਖੋਇਆ ਬਣਾ ਰਿਹਾ, ਕਿਹੜਾ ਹਲਵਾਈ ਕੀ ਕਰ ਰਿਹਾ। ਪਰ ਇਹ ਲੋਕ ਦਿਖਾਵਾ ਕਰਨ ਲਈ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਰੇਡ ਕਰ ਦਿੰਦੇ ਨੇ ਬਸ ਜਾ ਕੇ, ਪਹਿਲਾਂ ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ।
ਦੇਖੋ ਜੀ, ਗੱਲ ਤਾਂ ਇਹ ਵੀ ਰੇਡ ਜੀ ਸਿਸਟਮ ਹੈ ਜਿਹੜਾ ਉਹ ਚੱਲਦਾ ਤਾਂ ਸਾਰਾ ਸਾਲ ਹੀ ਹੈ।
ਜੀ
ਗੱਲ ਕਰ ਉਹਦੀ ਰਫ਼ਤਾਰ ਹੈ ਜਿਹੜੀ ਉਹ ਮੱਠੀ ਹੋ ਜਾਂਦੀ ਹੈ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਥੋੜੀ ਜਿਹੀ ਜਿਹੜੀ ਰਫ਼ਤਾਰ ਹੈ ਉਹ ਤੇਜ਼ੀ ਫੜ ਜਾਂਦੀ ਹੈ, ਕਿਉਂਕਿ ਬਾਹਰਲੀਆਂ ਸਟੇਟਾਂ ਤੋਂ ਜਿਵੇਂ ਹਰਿਆਣੇ ਦੇ ਵਿੱਚੋਂ ਆਉਂਦਾ, ਜਿਵੇਂ ਰਾਜਸਥਾਨ ਦੇ ਵਿੱਚੋਂ ਆਉਂਦਾ, ਛੱਤੀਸਗੜ੍ਹ ਦੇ ਵਿੱਚੋਂ ਆਉਂਦਾ, ਸਾਡੇ ਨਕਲੀ ਮਠਿਆਈਆਂ ਜਿਹੜੀਆਂ ਪੰਜਾਬ ਦੇ ਵਿੱਚ ਆਉਂਦੀਆਂ ਨੇ, ਆ ਪੰਜਾਬ ਦੇ ਵਿੱਚ ਤਿਆਰ ਘੱਟ ਕੀਤੀਆਂ ਜਾਂਦੀਆਂ ਨੇ, ਪੰਜਾਬ ਦੇ ਜਿਹੜੇ ਹੋਰ ਸਟੇਟ ਨੇ ਉਹਨਾਂ ਤੋਂ ਤਿਆਰ ਹੋਈਆਂ ਜਾਂਦੀਆਂ, ਜਿੱਥੇ ਮਤਲਬ ਟ੍ਰੇਨਾਂ ਜ਼ਿਆਦਾ ਆਉਂਦੀਆਂ ਜਾਂਦੀਆਂ ਨੇ, ਟ੍ਰੇਨਾਂ ਦਾ ਦੇ ਥਰੂ ਮਤਲਬ ਇਹ ਸਿਸਟਮ ਆਉਂਦਾ ਹੈਗਾ।
ਜੀ ਜੀ ਜੀ
ਜਦੋਂ ਉੱਥੋਂ ਮਾਲ ਬੁੱਕ ਕਰ ਦਿੰਦੇ ਨੇ, ਉਹਦੇ ਸਰਕਾਰ ਜਿਹੜੀ ਇਹ ਟ੍ਰੇਨ ਮਹਿਕਮਾ ਰੇਲਵੇ ਹੈ ਉਸ ਨੂੰ ਇਹ ਤਾਂ ਪਤਾ ਹੁੰਦਾ ਵੀ ਇਹਦੇ ਵਿੱਚ ਖੋਆ ਬੁੱਕ ਕੀਤਾ, ਇਹਦੇ ਵਿੱਚ ਗੁਲਾਬ ਜਾਮਣਾ ਬੁੱਕ ਕੀਤੀਆਂ ਨੇ, ਇਹਦੇ ਵਿੱਚ ਪਨੀਰ ਬੁੱਕ ਕੀਤਾ।
ਜੀ ਜੀ
ਗੱਲ ਕਰ ਉਹਨਾਂ ਕੋਲੇ ਇਹੋ ਜਿਹਾ ਕੋਈ ਸਾਧਨ ਜਾਂ ਸਿਸਟਮ ਨਹੀਂ ਹੈਗਾ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਇਹ ਚੀਜ਼ ਅਸਲੀ ਹੈ ਜਾਂ ਨਕਲੀ ਹੈ।
ਔਰ ਔਰ ਡਾਕਟਰ ਸਾਹਿਬ, ਸਭ ਤੋਂ ਇੱਕ ਵੱਡੀ ਗੱਲ ਹੈ ਕਿ ਜਿਹੜੇ ਹਲਵਾਈ ਵਗੈਰਾ ਨੇ, ਚਲੋ ਸਾਰਿਆਂ ਨੇ ਮਠਿਆਈਆਂ ਤੁਸੀਂ ਵੀ ਖਰੀਦਣੀਆਂ, ਤੁਹਾਡੇ ਵੀ ਘਰੇ ਮਾਂ ਭੈਣ ਨੇ ਖਰੀਦਣੀਆਂ, ਸਾਡੇ ਵੀ ਖਰੀਦਣੀਆਂ ਨੇ।
ਇੱਥੇ ਆ ਕੇ ਅਸੀਂ ਮਾਰ ਖਾ ਜਾਂਦੇ ਹਾਂ।
ਮੈਂ ਆਪਣੇ ਘਰਦਿਆਂ ਨੂੰ ਵੀ ਇਨਵੋਲਵ ਕਰਦਾ ਕਿ ਜਦੋਂ ਸਾਡੀਆਂ ਧੀਆਂ ਭੈਣਾਂ ਮਠਿਆਈਆਂ ਲੈਣ ਘਰ ਦੇ ਜਾਂਦੇ ਨੇ ਤਾਂ ਉਹ ਜਿਹੜੇ ਹਲਵਾਈ ਹੁੰਦੇ ਨੇ ਕੀ ਕਰਦੇ ਨੇ, ਅੱਜ ਕੱਲ੍ਹ ਨਾ ਮਾਰਕੀਟ ਦੇ ਵਿੱਚ ਇੱਕ ਚਾਂਦੀ ਦੇ ਪੇਪਰ ਵਰਗਾ ਇੱਕ ਵਰਕ ਆ ਗਿਆ, ਉਹ ਕੈਮੀਕਲ ਹੈ, ਉਹ ਉਹ ਸਸਤਾ ਪੈਂਦਾ ਇਹਨਾਂ ਨੂੰ, ਤੇ ਇਹ ਚਾਂਦੀ ਦਾ ਉਹ ਵਰਕ ਨਹੀਂ ਲਗਾਉਂਦੇ, ਇਹ ਉਸ ਕੈਮੀਕਲ ਨੂੰ ਯੂਜ਼ ਕਰਦੇ ਨੇ ਜੋ ਕਿ ਬਿਲਕੁਲ ਚਾਂਦੀ ਵਰਗਾ ਦਿਖਦਾ ਹੈ।
ਹਾਂ
ਤੇ ਲੋਕ ਵੀ ਨਾ ਫਿਰ ਸੁੰਦਰਤਾ ਦੇਖ ਕੇ ਉਹ ਮਠਿਆਈ ਨੂੰ ਜਲਦੀ ਹੱਥ ਪਾ ਲੈਂਦੇ ਨੇ ਵੀ ਬਹੁਤ ਵਧੀਆ ਸੋਹਣੀ ਲੱਗ ਰਹੀ ਹੈ। ਤਾਂ ਮੈਂ ਅੱਜ ਇਹ ਲਿਖਿਆ ਵੀ ਸੁੰਦਰ ਮਠਿਆਈ ਤੋਂ ਕਿੱਦਾਂ ਕਰ ਸਕਦੇ ਆ ਬਚਾਓ। ਤਾਂ ਅਸੀਂ ਗਾਹਕਾਂ ਨੂੰ ਅਪੀਲ ਵੀ ਕਰਦੇ ਆ, ਬੇਨਤੀ ਵੀ ਕਰਦੇ ਆ ਲੋਕਾਂ ਨੂੰ ਕਿ ਤੁਸੀਂ ਸੁੰਦਰਤਾ ਨਾਲ ਦੇਖੋ, ਤੁਸੀਂ ਜਿਹੜੀ ਚੀਜ਼ ਵਧੀਆ ਬਣ ਰਹੀ ਹੈ ਚੀਜ਼ ਚਾਹੇ ਘਰ ਬਣਾ ਲਓ, ਵਧੀਆ ਖਾਓ ਤਾਂ ਕਿ ਸਿਹਤ ਨਾਲ ਖਿਲਵਾੜ ਨਾ ਹੋਵੇ।
ਹਾਂ ਗੱਲ ਇਹ ਹੈ ਨਾ ਜੀ, ਅਸੀਂ ਮਤਲਬ ਪਹਿਲਾਂ ਤੋਂ ਹੀ ਪੜ੍ਹਦੇ ਹਾਂ ਵੀ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ।
ਜੀ ਜੀ
ਇਹ ਗੱਲ ਕਰ ਜਿਹੜਾ ਮਤਲਬ ਮਾਫੀਆ ਗਰੁੱਪ ਹੁੰਦਾ, ਡੁਪਲੀਕੇਸੀ ਵਾਲਾ ਹੁੰਦਾ, ਉਹ ਉਹਨੂੰ ਚਮਕਾ ਕੇ ਹੀ ਚੀਜ਼ ਨੂੰ ਵੇਚਦਾ ਹੁੰਦਾ।
ਜੀ ਜੀ
ਯੂਪੀ ਦੇ ਵਿੱਚ ਇੱਕ ਬੰਦਾ ਫੜਿਆ ਹੈਗਾ, ਚਾਲੀ ਕੁਆਂਟਲ ਰੋਜ਼ਾਨਾ, ਚਾਲੀ ਕੁਆਂਟਲ ਰੋਜ਼ਾਨਾ ਪਨੀਰ ਨਕਲੀ ਬਣਾ ਕੇ ਵੇਚਦਾ ਸੀ, ਖਾਲਿਦ ਉਹਦਾ ਨਾਂ ਹੈ। ਮਤਲਬ ਸਾਡੇ ਸੰਗਰੂਰ ਵੀ ਫੜੇ ਇੱਕ ਪਤੀ ਪਤਨੀ ਪਿਛਲੇ ਮਹੀਨੇ। ਕਹਿਣ ਤੋਂ ਭਾਵ ਇਹ ਹੈ ਵੀ ਕਾਫੀ ਲੋਕ ਨੇ ਜਿਹੜੇ ਇਸ ਕੰਮ ਦੇ ਵਿੱਚ ਬਿਜ਼ੀ ਨੇ।
ਤੇ ਜਿਹੜੇ ਦੂਸਰੇ ਲੋਕ ਨੇ ਉਹ ਉਹਨਾਂ ਦਾ ਸਾਥ ਦਿੰਦੇ ਨੇ, ਕਿਉਂਕਿ ਥੋੜਾ ਜਿਹਾ ਮਾਰਕੀਟ ਰੇਟ ਨਾਲੋਂ ਜਦੋਂ ਰੇਟ ਘੱਟ ਜਾਂਦਾ ਫਿਰ ਉੱਥੇ ਸਾਰਾ ਕੰਮ ਹੈ ਜਿਹੜਾ ਇਹ ਦੋ ਨੰਬਰ ਦਾ ਚੱਲ ਪੈਂਦਾ। ਲੋਕ ਉੱਥੇ ਲਾਈਨਾਂ ਲੱਗ ਲੱਗ ਕੇ ਉਹ ਮਾਲ ਲੈਂਦੇ ਨੇ ਜਿਹੜਾ ਡੁਪਲੀਕੇਟ ਹੁੰਦਾ।
ਡਾਕਟਰ ਸਾਹਿਬ, ਮੈਂ ਥੋੜਾ ਜਿਹਾ ਨਾ ਇੱਕ ਹੋਰ ਮੁੱਦਾ ਵਿੱਚ ਲੈਣਾ ਚਾਹੁੰਦਾ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਅਜਿਹਾ ਮੁੱਦਾ ਬਣ ਗਿਆ ਸਰਕਾਰ ਦੇ ਲਈ, ਹੱਡੀ ਬਣ ਗਈ ਹੈ ਗਲੇ ਦੀ। ਦੇਖੋ, ਮੈਂ ਸਾਫ਼ ਸਪਸ਼ਟ ਕਹਿ ਰਿਹਾ, ਜਾਂ ਤਾਂ ਹੁਣ ਭਗਵੰਤ ਮਾਨ ਜੀ ਨੂੰ ਲੈਂਡ ਪੂਲਿੰਗ ਦੀ ਪਾਲਿਸੀ ਇਹਨਾਂ ਦੀ ਸਰਕਾਰ ਗੇਰ ਦੇਗੀ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਲੈਂਡ ਪੂਲਿੰਗ ਦੀ ਪਾਲਿਸੀ ਬਚਾ ਦੇਗੀ। ਤੇ ਤੁਹਾਨੂੰ ਦੱਸ ਦੇਣਾ, ਅੱਜ ਵੀ ਦੋ ਵਜੇ ਬੜਾ ਵੱਡਾ ਇਕੱਠ ਹੋਣਾ ਹੈ ਮੋਹਾਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਲੈਂਡ ਪੂਲਿੰਗ ਲੈ ਕੇ। ਔਰ ਸਰਕਾਰ ਨੂੰ ਝਟਕਾ ਡਾਕਟਰ ਸਾਹਿਬ ਮਿਲਿਆ, ਧਿਆਨ ਦੇਣਾ ਹੁਣ ਇਸ ਗੱਲ ਤੇ ਕਿ ਹਾਈ ਕੋਰਟ ਨੇ ਇੱਕ ਦਿਨ ਦੀ ਸਟੇ ਲਗਾ ਦਿੱਤੀ ਹੈ, ਰੋਕ ਲਗਾ ਦਿੱਤੀ ਹੈ, ਲੈਂਡ ਪੂਲਿੰਗ ਨਹੀਂ ਹੋਏਗੀ ਇੱਕ ਦਿਨ। ਪਰ ਇੱਕ ਦਿਨ ਦੀ ਸਟੇ ਕਿਉਂ, ਇਹਦਾ ਵੀ ਸਵਾਲ ਖੜਾ ਹੁੰਦਾ ਹਾਈ ਕੋਰਟ ਦੇ ਸਵਾਲਾਂ ਹੁਣ ਜੱਜਮੈਂਟ ਤੇ ਵੀ।
ਇਹ ਹੈ ਨਾ ਜੀ, ਮਤਲਬ ਹਾਈ ਕੋਰਟ ਦੇ ਵਿੱਚ ਕਿਸੇ ਨੇ ਰਿਟ ਪਟੀਸ਼ਨ ਪਾਈ ਸੀ, ਉਹਦਾ ਕੱਲ ਫੈਸਲਾ ਮਾਨਯੋਗ ਜੱਜ ਸਾਹਿਬ ਨੇ ਦੇਣਾ ਸੀਗਾ।
ਜੀ ਜੀ
ਉਹਦੇ ਵਾਸਤੇ ਮਤਲਬ ਸਰਕਾਰ ਕਹਿੰਦੀ ਵੀ ਸਾਨੂੰ ਇੱਕ ਦਿਨ ਦਾ ਸਮਾਂ ਹੋਰ ਦਿਓ। ਹੋ ਸਕਦਾ ਅੱਜ ਉਹਦਾ ਕੋਈ ਜਿਹੜਾ ਫਾਈਨਲ ਹੈ ਡਿਸੀਜਨ ਜਾਂ ਉਹ ਤੇ ਰੋਕ ਲੱਗ ਸਕਦੀ ਹੈ ਜਾਂ ਉਹਨੂੰ ਜੈਸ ਹੋ ਸਕਦੀ ਹੈ। ਦੇਖੋ, ਉਹ ਤਾਂ ਮਾਨਯੋਗ ਜੱਜ ਸਾਹਿਬ ਜਾਂ ਹਾਈ ਕੋਰਟ ਦਾ ਫੈਸਲਾ ਜਿਹੜਾ ਉਹ ਸਰਬ ਪ੍ਰਮਾਣਿਤ ਹੋਊਗਾ। ਗੱਲ ਕਰ ਵੀ ਥੋੜਾ ਜਿਹਾ ਜਿਹੜਾ ਇਹ ਹੈ, ਮਤਲਬ ਇਹ ਸੋਚ ਸਮਝ ਕੇ ਚੱਕਣ ਵਾਲਾ ਸਟੈਪ ਸੀ, ਥੋੜਾ ਜਿਹਾ ਜਲਦਬਾਜ਼ੀ ਦੇ ਵਿੱਚ ਕਰਿਆ ਗਿਆ, ਕਿਉਂਕਿ ਸਰਕਾਰ ਲੋਕਾਂ ਨੂੰ ਸਮਝਾਉਣ ਦੇ ਵਿੱਚ ਬਹੁਤੀ ਕਾਮਯਾਬੀ ਨਹੀਂ ਫੜ ਸਕੀ। ਲੋਕ ਨਹੀਂ ਸਮਝ ਸਕੇ ਵੀ ਇਹ ਪਾਲਿਸੀ ਹੈ ਕੀ, ਇਹਦੇ ਕੀ ਦੂਰ ਅੰਦੇਸ਼ੀ ਸਿੱਟੇ ਨੇ, ਕੀ ਇਹਦੇ ਰਿਜ਼ਲਟ ਮਿਲਣਗੇ, ਜਿਹਦੇ ਵਿੱਚ ਮਤਲਬ ਸਾਡੇ ਰਾਜੇ ਲੋਕ ਨੇ ਜਾਂ ਸਾਡੀਆਂ ਸਰਕਾਰਾਂ ਦੇ ਨੇ, ਮਤਲਬ ਉਹ ਬੰਦੇ ਆਪੋ ਆਪਣੀਆਂ ਜ਼ਮੀਨਾਂ ਕਿੰਨੀਆਂ ਉਹਦੇ ਵਿੱਚ ਦੇ ਰਹੇ ਨੇ, ਕਿੰਨਾ ਸਹਿਯੋਗ ਦੇ ਰਹੇ ਨੇ, ਮਤਲਬ ਸਾਰੀਆਂ ਚੀਜ਼ਾਂ ਸਮਝਾਉਣੀਆਂ ਪੈਣਗੀਆਂ, ਕਿਉਂਕਿ ਜਿਹੜੇ ਜ਼ਮੀਨ ਆਮ ਲੋਕਾਂ ਦੀ ਜ਼ਮੀਨ ਜਿੰਨਾ ਸਿਆਸਤ ਨਾਲ ਕੋਈ ਸੰਬੰਧਿਤ ਨਹੀਂ, ਉਹਨਾਂ ਦੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ, ਜਦੋਂ ਕਿ ਸਿਆਸੀ ਲੋਕ ਨੇ ਉਹ ਆਪਣੀਆਂ ਜ਼ਮੀਨਾਂ ਬਚਾਉਣ ਦੇ ਵਿੱਚ ਕਾਮਯਾਬ ਹੋ ਗਏ।
ਜੀ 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 ਜੀ
ਚਾਹੀਦਾ ਤਾਂ ਇਹ ਸੀ ਵੀ ਜਿਹੜੇ ਵੀ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰ ਨੇ ਉਹਨਾਂ ਦੀ ਜ਼ਮੀਨ ਆਉਂਦੀ ਆ, ਉਹ ਪੋਲਿੰਗ ਦੇ ਵਿੱਚ ਆਵੇ, ਤੇ ਜੇ ਲੋਕਾਂ ਨੂੰ ਮਤਲਬ ਜ਼ਮੀਨ ਵਾਪਸ ਦੇਣੀ ਹੈ, ਜਿਹੜੇ ਲੋਕ ਨਹੀਂ ਚਾਹੁੰਦੇ ਉਹਨਾਂ ਨੂੰ ਉੱਥੋਂ ਜ਼ਮੀਨ ਬਦਲ ਕੇ ਉਹ ਜ਼ਮੀਨ ਸੰਭਾਈ ਜਾਵੇ।
ਕਿੱਥੇ ਹੋਰ ਦਿੱਤੀ ਹੈ।
ਤਾਂ ਹਾਂ, ਮਤਲਬ ਇਹ ਗੱਲਾਂ ਕਾਫੀ ਸੋਚ ਵਿਚਾਰ ਤੋਂ ਬਾਅਦ ਕਰਨ ਵਾਲੀਆਂ ਨੇ। ਅੱਜ ਮਾਨਯੋਗ ਹਾਈ ਕੋਰਟ ਦਾ ਫੈਸਲਾ ਆਉਂਦਾ, ਕੀ ਆਉਂਦਾ, ਉਦੋਂ ਬਾਅਦ ਸਰਕਾਰ ਕੀ ਸਟੈਂਡ ਲੈਂਦੀ ਹੈ, ਕੀ ਇਹ ਤੇ ਯੂ ਟਰਨ ਹੈ ਜਾਂ ਕੀ ਸਮਝਾਉਣਾ ਹੈ, ਮਤਲਬ ਉਹ ਬਾਅਦ ਦੀ ਗੱਲ ਹੈ। ਮਾਨ ਸਾਹਿਬ ਇਹਦੇ ਵਿੱਚ ਜ਼ਰੂਰ ਮਤਲਬ ਕੋਈ ਨਾ ਕੋਈ ਜਿਹੜਾ ਸੋਚ ਸਮਝ ਤੋਂ ਕੰਮ ਲੈਣਗੇ, ਕਿਉਂਕਿ ਇਹ ਕਾਫੀ ਲੋਕਾਂ ਦੇ ਜਿਹੜੇ ਇਹ ਜਾਨ ਮਾਲ ਤੇ ਹਿੱਤਾਂ ਦੇ ਨਾਲ ਜੁੜਿਆ ਹੋਇਆ।
ਕਿਉਂਕਿ ਡਾਕਟਰ ਸਾਹਿਬ, ਇਸ ਦੇ ਉੱਪਰ ਇੱਕ ਹੋਰ ਅਪਡੇਟ ਹੈ ਮੇਰੇ ਕੋਲ। ਇਸ ਦੇ ਉੱਪਰ ਕੱਲ ਯਾਨੀ ਕਿ ਸਾਂਸਦ ਰਹੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਜੇਪੀ ਨੱਡਾ ਨੂੰ ਚਿੱਠੀ ਵੀ ਲਿਖ ਦਿੱਤੀ ਹੈ, ਕੇਂਦਰ ਨੂੰ ਸਿੱਧਾ ਮੰਗ ਕੀਤੀ ਹੈ ਵੀ ਤੁਸੀਂ ਪੰਜਾਬ ਸਰਕਾਰ ਦੇ ਇਸ ਮਸਲੇ 'ਚ ਦਖਲਅੰਦਾਜ਼ੀ ਕਰੋ ਕਿ ਲੋਕਾਂ ਨਾਲ ਗਲਤ ਹੋ ਰਿਹਾ। ਉਹਨਾਂ ਨੇ ਮੰਗ ਕਰ ਦਿੱਤੀ ਹੈ ਕੇਂਦਰ ਸਰਕਾਰ ਨੂੰ। ਹੋ ਸਕਦਾ ਕੇਂਦਰ ਸਰਕਾਰ ਵੀ ਹੁਣ ਆਪਣਾ ਪੱਖ ਰੱਖੇ।
ਦੇਖੋ ਜੀ, ਕੇਂਦਰ ਸਰਕਾਰ ਨੇ ਕਾਨੂੰਨ ਤਾਂ ਪਹਿਲਾਂ ਕੇਂਦਰ ਸਰਕਾਰ ਨੇ ਬਣਾਇਆ, ਉਹ ਵੀ ਜ਼ਮੀਨਾਂ ਖੋਹਣ ਦਾ ਕਾਨੂੰਨ ਉਹਨਾਂ ਨੇ ਬਣਾਇਆ ਸੀ, ਉਦੋਂ ਵੀ ਲੋਕਾਂ ਨੇ ਸੰਘਰਸ਼ ਕਰਕੇ ਵਾਪਸ ਕੀਤਾ, ਉਦੋਂ ਵੀ ਸਾਰੀਆਂ ਪਾਰਟੀਆਂ ਜਿਹੜੇ ਹੁਣ ਨੇ ਉਹਨਾਂ ਦੇ ਨਾਲ ਸੀਗੇ।
ਜੀ ਜੀ
ਮਤਲਬ ਲੋਕ ਸਾਰੇ ਭਲੀ ਭਾਂਤ ਜਾਣਦੇ ਨੇ। ਇਹ ਰਾਜਨੀਤਿਕ ਜਿਹੜੀਆਂ ਇਹ ਲਿਚ ਗੜਿਚੀਆਂ ਨੇ, ਅਸੀਂ ਕਹਿੰਦੇ ਆ ਪੰਜਾਬੀ 'ਚ, ਇਹ ਸਾਰੇ ਲੋਕ ਜਾਣਦੇ ਨੇ, ਚਾਹੇ ਉਹ ਕੋਈ ਪਾਰਟੀ ਹੋਵੇ, ਜਿਹੜਾ ਲੋਕਾਂ ਦੇ ਜਿਹੜੀ ਦੁੱਖ ਦੀ ਰਗ ਦੇ ਉੱਤੇ ਹੱਥ ਧਰੂਗਾ ਉਹ ਲੋਕਾਂ ਦਾ ਚਹੇਤਾ ਲੀਡਰ ਬਣੂਗਾ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ। ਇਹ ਕੋਈ ਗੱਲ ਨਹੀਂ ਵੀ ਫਲਾਨੀ ਪਾਰਟੀ ਨਾਲ ਹੀ ਗੱਲ ਕਰ, ਇਹ ਹੈ ਵੀ ਇਹ ਲੋਕਾਂ ਦਾ ਜਿਹੜਾ ਮਸਲਾ ਹੈ ਇਹ, ਕਿਉਂਕਿ ਆਪਾਂ ਆਮ ਗੱਲ ਕਰਦੇ ਹਾਂ ਵੀ ਜ਼ਿਮੀਂਦਾਰ ਤਾਂ ਪਾਣੀ ਲਾਉਣ ਲੱਗਿਆ ਵੀ ਨਾਲ ਗੰਡਾਸਾ ਲੈ ਕੇ ਜਾਂਦਾ ਹੈ, ਇਸ ਕਰਕੇ ਜਦੋਂ ਜ਼ਮੀਨ ਤੇ ਕਬਜ਼ੇ ਜਾਂ ਕੋਈ ਹੋਰ ਉਹ ਬੜਾ ਵੱਡਾ ਮਤਲਬ ਇਹ ਆਪਾਂ ਡਰਾਉਣਾ ਦ੍ਰਿਸ਼ ਅੱਖਾਂ ਦੇ ਸਾਹਮਣੇ ਪੇਸ਼ ਆਉਂਦਾ ਹੈਗਾ।
ਜੀ ਜੀ
ਇਸ ਚੀਜ਼ ਨੂੰ ਬਚਾਉਣ ਵਾਸਤੇ ਇਸ ਜਿਹੜੀ ਪਾਲਿਸੀ ਹੈ ਇਹਦੇ ਵਿੱਚ ਥੋੜਾ ਜਿਹਾ ਯੂ ਟਰਨ ਕਰਕੇ ਮਤਲਬ ਇਹਨੂੰ ਇੱਕ ਵਾਰੀ ਪੋਸਟਪੋਨ ਕੀਤਾ ਜਾਵੇ, ਉਸ ਤੋਂ ਬਾਅਦ ਲੋਕਾਂ ਦੀ ਸਹਿਮਤੀ, ਲੋਕ ਕੀ ਚਾਹੁੰਦੇ ਨੇ ਉਹਦੇ ਮੁਤਾਬਕ, ਕਿਉਂਕਿ ਲੋਕਾਂ ਦੇ ਇਹ ਖੂਨ ਮਾਸ ਨਾਲ ਜੁੜਿਆ ਹੋਇਆ ਇਹ ਜ਼ਮੀਨ ਦਾ ਰਿਸ਼ਤਾ ਹੁੰਦਾ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇ ਦੇਣਾ ਕਿ ਕੱਲ੍ਹ ਨਾ ਹਾਈ ਕੋਰਟ ਦੇ ਕਈ ਅਧਿਕਾਰੀ ਪਹੁੰਚੇ ਸੀ ਪੰਜਾਬ ਯਮੁਨਾ ਹਰਿਆਣਾ ਲਿੰਕ ਤੇ, ਉਹ ਐਸਵਾਈਐਲ ਦੀ ਨਹਿਰ ਦੇਖਣ ਦੇ ਲਈ, ਕਿਉਂਕਿ ਇਹ ਮੁੱਦਾ ਉੱਥੇ ਚੱਲ ਰਿਹਾ ਹੈ ਹਰਿਆਣਾ ਦੇ ਪੰਜਾਬ ਦਾ। ਤਾਂ ਫਿਰ ਪੰਜਾਬ ਨੇ ਆਪਣਾ ਸਪਸ਼ਟੀਕਰਨ ਸਾਫ਼ ਕਰਤਾ ਹੈ ਵੀ ਅਸੀਂ ਗੇਟ ਖੋਲ ਸਕਦੇ ਹਾਂ, ਅਸੀਂ ਪਾਣੀ ਨਹੀਂ ਛੱਡ ਸਕਦੇ। ਯਾਨੀ ਪੰਜਾਬ ਹਜੇ ਵੀ ਪਾਣੀ ਦੇਣ ਨੂੰ ਸਹਿਮਤ ਨਹੀਂ ਆ ਰਿਹਾ ਨੂੰ ਫਾਲਤੂ। ਕੱਲ੍ਹ ਉਹਨਾਂ ਨੇ ਉਹ ਜਿਹੜੇ ਅਧਿਕਾਰੀ ਪਹੁੰਚੇ ਸੀ ਉਹਨਾਂ ਨੇ ਉੱਥੇ ਮੌਕਾ ਜਾਇਜ਼ਾ ਵੀ ਲਿਆ, ਪਰ ਭਗਵੰਤ ਮਾਨ ਸਾਹਿਬ ਦਾ ਸਪਸ਼ਟੀਕਰਨ ਸ਼ਾਮ ਨੂੰ ਆ ਗਿਆ ਇਸ ਮੁੱਦੇ ਤੇ ਵੀ।
ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਇਹ ਪਾਣੀ ਦੀ ਬਹੁਤਾਤ ਹੋ ਗਈ ਇੱਕੋ ਦਮ, ਇਹ ਕੀ ਹੋਇਆ ਵੀ ਰਸ਼ੀਆ ਦੇ ਸਮੁੰਦਰ ਦੇ ਵਿੱਚ ਜਿਹੜਾ ਤੂਫਾਨ ਆ, ਭੁਚਾਲ ਆਇਆ, ਉਹਦੇ ਕਰਕੇ ਸਮੁੰਦਰ ਦੇ ਵਿੱਚ ਸਤਾਰਾਂ ਸਤਾਰਾਂ ਫੁੱਟ ਉੱਚੀਆਂ ਲਹਿਰਾਂ ਉੱਠ ਖੜੀਆਂ, ਜਿਹਦੇ ਨਾਲ ਮਤਲਬ ਸਾਰਾ ਸਿਸਟਮ ਹੈ ਜਿਹੜਾ ਦੁਨੀਆ ਦਾ ਉਹ ਹੱਲ ਗਿਆ, ਜਿਹਦੇ ਵਿੱਚ ਆਪਾਂ ਵੀ ਕੋਈ ਉਹਦੇ ਵਿੱਚ ਉਹ ਨਹੀਂ ਹੈਗੇ, ਆਪਾਂ ਵੀ ਪ੍ਰਭਾਵਿਤ ਹੋਏ ਆ, ਜਿਹਦੇ ਕਰਕੇ ਕਈ ਸਾਡੇ ਪਿੰਡ ਰੁੜ ਵੀ ਗਏ ਨੇ ਗੇ ਇੱਧਰ ਛੱਤੀਸਗੜ੍ਹ ਕਿਤੇ, ਉੱਧਰ ਉੱਤਰਾਖੰਡ ਵਗੈਰਾ ਦੇ, ਮਤਲਬ ਕਾਫੀ ਜਾਨੀ ਮਾਲ ਨੁਕਸਾਨ ਇਹ ਨੁਕਸਾਨ ਹੋਇਆ।
ਜੀ ਜੀ
ਇਹ ਦੇਖੋ ਕੁਦਰਤੀ ਇਹ ਕਰੋਪੀ ਬਣ ਕੇ ਮਤਲਬ ਹੋ ਗਿਆ। ਇਹਦਾ ਸਾਨੂੰ ਮਿਲ ਬੈਠ ਕੇ ਇਹ ਮਤਲਬ ਪਾਰਟੀਬਾਜ਼ੀ ਜਾਂ ਸਟੇਟ ਵਾਈਜ਼ ਤੋਂ ਉੱਪਰ ਉੱਠ ਕੇ ਇਹਦਾ ਮਸਲਾ ਨਜਿੱਠਿਆ ਜਾਣਾ ਚਾਹੀਦਾ, ਤਾਂ ਕਿ ਸਾਡੀ ਪਬਲਿਕ ਹੈ ਜਿਹੜੀ ਉਹ ਮਾੜਾ ਮੋਟਾ ਆਪਦਾ ਸਮਾਂ ਗੁਜ਼ਾਰ ਸਕੇ, ਕਿਉਂਕਿ ਪਾਣੀ ਦੀ ਬਹੁਤਾਤ ਦੇ ਨਾਲ ਕਈ ਨਦੀਆਂ ਨਾਲਿਆਂ ਦੇ ਵਿੱਚ ਹੜ੍ਹ ਆਉਣ ਦੀ ਪੋਜੀਸ਼ਨ ਹੈ ਤੇ ਜ਼ਿਆਦਾ ਬਾਰਿਸ਼ਾਂ ਪੈ ਰਹੀਆਂ ਨੇ, ਹਿਮਾਚਲ ਦੇ ਵਿੱਚ ਵੀ ਜ਼ਿਆਦਾ ਬਾਰਿਸ਼ਾਂ ਪੈ ਰਹੀਆਂ ਨੇ, ਇਹ ਇਸ ਕਰਕੇ ਪਹਾੜ ਵੀ ਖੁਰ ਰਹੇ ਨੇ।
ਜੀ ਜੀ
ਇਸ ਨੂੰ ਇੱਕ ਕੁਦਰਤੀ ਆਫਤ ਸਮਝ ਕੇ ਸਾਰਿਆਂ ਨੂੰ ਮਿਲ ਬੈਠ ਕੇ ਇਹਦਾ ਹੱਲ ਹੈ ਜਿਹੜਾ ਉਹ ਨਜਿੱਠਿਆ ਜਾਣਾ ਚਾਹੀਦਾ। ਤੂੰ ਤੂੰ ਮੈਂ ਮੈਂ ਕਰਨ ਦੇ ਵਿੱਚ ਮਤਲਬ ਸਾਨੂੰ ਸਮਾਂ ਜ਼ਿਆਦਾ ਗੁਜ਼ਾਰਨਾ ਨਹੀਂ ਚਾਹੀਦਾ। ਇਸ ਨਜਿੱਠ ਸਮੱਸਿਆ ਨੂੰ ਹੱਲ ਕਰਨ ਵਾਸਤੇ ਸਾਰਿਆਂ ਨੂੰ ਇੱਕ ਦੂਜੇ ਦਾ ਸਹਿਯੋਗ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਔਰ ਡਾਕਟਰ ਸਾਹਿਬ, ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਕੱਲ ਆਪਾਂ ਇੱਕ ਸ਼ਾਮੀ ਲਾਈਵ ਕੀਤਾ ਸੀ, ਪਟਿਆਲਾ ਦੇ ਪ੍ਰਾਈਵੇਟ ਸਕੂਲ ਦੇ ਇੱਕ ਬੱਚਾ ਪੰਜ ਸਾਲ ਦਾ ਜਿਹਦਾ ਗਲਤ ਕੰਮ ਹੋਇਆ ਸੀ, ਔਰ ਦੇਖੋ ਪੁਲਿਸ ਨੇ ਬਹੁਤ ਵੱਡਾ ਐਕਸ਼ਨ ਲਿੱਤਾ ਹੈ ਉਰੇ ਡੀਐਸਪੀ ਸਤਨਾਮ ਸਿੰਘ ਦੇ ਵੱਲੋਂ, ਉਹ ਬੰਦਾ ਕਾਬੂ ਆ ਗਿਆ। ਉਹ ਬੰਦਾ ਇੱਕ ਯਾਨੀ ਕਿ ਉੱਥੇ ਦਾ ਡਰਾਈਵਰ ਦੱਸਿਆ, ਉਹ ਦੱਸਿਆ ਜਾ ਰਿਹਾ ਕਿ ਸਟਾਫ ਮੈਂਬਰ ਹੈ ਜਿਸ ਨੇ ਹਰਕਤ ਕੀਤੀ ਹੈ।
ਦੇਖੋ ਜੀ, ਮਤਲਬ ਜੋ ਵੀ ਉਹ ਬੱਚੇ ਨਾਲ ਬਦਫੈਲੀ ਹੋਈ ਹੈ, ਉਹਦੇ ਜਿਹੜਾ ਇਹ ਇਹ ਜਿਹੇ ਤੱਤਵ ਨੇ ਗਲਤ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੈ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਮਤਲਬ ਲੋਕਾਂ ਦੇ ਜਿਹੜੇ ਬੱਚੇ ਨੇ, ਲੱਖਾਂ ਬੱਚੇ ਨੇ ਆਪਣੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਫਿਰ ਕੱਲ੍ਹ ਨੂੰ ਬੱਚਿਆਂ ਨੂੰ ਸਕੂਲ ਕੌਣ ਛੱਡਣ ਜਾਊਗਾ?
ਜੀ ਜੀ
ਤੇ ਸਕੂਲ ਪ੍ਰਸ਼ਾਸਨ ਹੈ ਜਿਹੜਾ, ਉਹਨੂੰ ਵੀ ਬੜਾ ਸਤਰਕ ਰਹਿਣਾ ਚਾਹੀਦਾ। ਇਹ ਨਹੀਂ ਹੈ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਮੈਂ ਸੁਣੀ ਜਾਂਦਾ ਸੀਗਾ ਵੀ ਸਾਡੇ ਤਾਂ ਜੀ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ, ਜੇ ਨਹੀਂ, ਮਤਲਬ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਨ ਵਾਲਾ ਉਹ ਜਿਹੜੇ ਗਲਤ ਅਨਸਰ ਨੇ ਉਹਨਾਂ ਨੂੰ ਮਤਲਬ ਪੁਸ਼ਤ ਪਨਾਹੀ ਹੁੰਦੀ ਹੈ।
ਜੀ ਜੀ
ਜੇ ਦੋਸ਼ੀ ਕੋਈ ਹੈਗਾ, ਮਤਲਬ ਦੋਸ਼ੀ ਨੂੰ ਸਜ਼ਾ ਜਿਹੜੀ ਉਹ ਕਾਨੂੰਨ ਮੁਤਾਬਕ ਬਣਦੀ ਦਿੱਤੀ ਜਾਣੀ ਚਾਹੀਦੀ ਹੈ। ਸਾਰਾ ਪੰਜਾਬ ਤੇ ਸਾਰਾ ਪਟਿਆਲਾ, ਸਾਰਾ ਲੋਕ, ਸਾਰੀ ਸਰਕਾਰ ਮਤਲਬ ਉਹਦੇ ਬੱਚੇ ਦੇ ਪੱਖ ਵਿੱਚ ਹੈਗੀ ਹੈ। ਦੋਸ਼ੀ ਨੂੰ ਜ਼ਰੂਰ ਸਲਾਖਾਂ ਦੇ ਪਿੱਛੇ ਭੇਜਿਆ ਜਾਣਾ ਚਾਹੀਦਾ। ਗੱਲ ਇਹ ਹੈ ਵੀ ਜਾਂਚ ਦਾ ਵਿਸ਼ਾ ਬਣਦਾ, ਜੇ ਦੋਸ਼ੀ ਹੈਗਾ ਤਾਂ ਸਜ਼ਾ ਹੋਣੀ ਚਾਹੀਦੀ ਹੈ, ਬੇਦੋਸ਼ੇ ਦੇ ਉੱਤੇ ਕੋਈ ਉਂਗਲ ਨਹੀਂ ਉੱਠਣੀ ਚਾਹੀਦੀ। ਮਤਲਬ ਇਹ ਬੜਾ ਜਾਂਚ ਦਾ ਵਿਸ਼ਾ ਹੈਗਾ। ਸਾਡੀਆਂ ਮਾਨਯੋਗ ਕੋਰਟਾਂ ਨੇ ਬੜਾ ਸੋਚ ਸਮਝ ਕੇ ਫੈਸਲਾ ਦਿੰਦੀਆਂ ਨੇ, ਇਸ ਕਰਕੇ ਮਤਲਬ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਕੋਰਟਾਂ ਤੇ, ਜੋ ਵੀ ਫੈਸਲਾ ਕਰਨਗੇ ਉਹ ਸਹੀ ਹੋਣਾ ਚਾਹੀਦਾ।
ਔਰ ਡਾਕਟਰ ਸਾਹਿਬ, ਇੱਕ ਹੋਰ ਤੁਹਾਨੂੰ ਅਪਡੇਟ ਦੇਣਾ ਕਿ ਬਟਾਲਾ ਪੁਲਿਸ ਐਕਸ਼ਨ ਮੋਡ 'ਤੇ ਦਿਖੀ ਹੈ। ਇਹ ਇੱਕ ਨਾ ਵੀਡੀਓ ਵਾਇਰਲ ਹੋ ਰਿਹਾ ਸੀ, ਇੱਕ ਪੱਤਰਕਾਰ ਹੈ ਆਪਣਾ ਦੈਨਿਕ ਅਖਬਾਰ ਦੇ, ਉਹਨਾਂ ਦੀ ਇੱਕ ਮਾਰਕਟਾਈ ਕੀਤੀ ਗਈ ਸੀ, ਬਲਵਿੰਦਰ ਸਿੰਘ ਨਾਮ ਉਹਨਾਂ ਦਾ, ਤੇ ਉਹ ਜਿਹੜੇ ਬੰਦਿਆਂ ਨੇ ਮਾਰਕਟਾਈ ਕੀਤੀ ਸੀ ਉਹ ਦੋ ਇੰਸਪੈਕਟਰ ਨਿਕਲੇ ਪੁਲਿਸ ਦੇ। ਔਰ ਬਟਾਲਾ ਪੁਲਿਸ ਨੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਪੂਰੀ ਜਾਂਚ ਕਰਨ ਤੋਂ ਬਾਅਦ ਉਹ ਦੋਨੋਂ ਪੁਲਿਸ ਇੰਸਪੈਕਟਰ ਉੱਪਰ ਕੱਲ ਪਰਚਾ ਦਰਜ ਕਰ ਦਿੱਤਾ ਹੈ। ਇੱਕ ਬੜੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਵੀ।
ਹਾਂਜੀ, ਇਹ ਕਈ ਕਾਰਵਾਈਆਂ ਹੋਈਆਂ ਨੇ, ਮਤਲਬ ਸਾਡੇ ਮਾਨਸਾ ਵੀ ਹੋਈ ਹੈ ਇੱਕ, ਸਰਦੂਲਗੜ੍ਹ, ਹੋਰ ਵੀ ਇੱਕ ਦੋ ਹੋਈਆਂ। ਕੱਲ ਤਿੰਨ ਕਾਰਵਾਈਆਂ ਹੋਈਆਂ ਨੇ ਜਿਹਦੇ ਵਿੱਚ ਦੋਸ਼ੀ ਮਤਲਬ ਮੁਲਾਜ਼ਮ ਨੇ ਜਿਹੜੇ ਉਹ ਪਾਏ ਦੇ ਨੇਗੇ। ਕੁਝ ਬੰਦਿਆਂ ਤੇ ਉੱਤੇ ਸਰਕਾਰ ਦੀ ਗਾਜ ਵੀ ਗਿਰੀ ਹੈ, ਸਸਪੈਂਡ ਵੀ ਹੋਏ ਨੇ, ਕੋਈ ਫੜੇ ਵੀ ਗਏ। ਮਤਲਬ ਕਈ ਇਹ ਘਟਨਾਵਾਂ ਨੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹ ਤੋਂ ਮਤਲਬ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਘਟਦਾ ਹੈਗਾ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੁੰਦਾ। ਸਰਕਾਰ ਨੂੰ ਇਹਦੇ ਵਾਸਤੇ ਸਖਤ ਤੋਂ ਸਖਤ ਕਦਮ ਨੇ ਜਿਹੜੇ ਦੋਸ਼ੀ ਮੁਲਾਜ਼ਮ ਉਹਨਾਂ ਦੇ ਚੱਕਣੇ ਚਾਹੀਦੇ ਨੇ, ਤਾਂ ਕਿ ਮਤਲਬ ਲੋਕਾਂ ਨੂੰ ਜਿਹੜਾ ਲੋਕਾਂ ਦੇ ਦੁਆਰਾ ਇਹ ਚੁਣਿਆ ਜਾਂਦਾ ਲੋਕਤੰਤਰ, ਲੋਕਾਂ ਲਈ, ਲੋਕਾਂ ਵਾਸਤੇ ਤੇ ਲੋਕਾਂ ਦੁਆਰਾ, ਇਹ ਇਹ ਮਤਲਬ ਮਾਟੋ ਹੈ, ਇਹ ਬਕਾਇਦਾ ਰਹੇ।
ਚਲੋ ਆਪਾਂ ਵਾਪਸ ਵਾਪਸ ਆਪਣੇ ਮੁੱਦੇ ਕੰਨੀ ਆਉਂਦੇ ਹਾਂ ਡਾਕਟਰ ਸਾਹਿਬ, ਮਠਿਆਈਆਂ ਵੱਲ। ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਸਰਕਾਰੀ ਅਧਿਕਾਰੀ ਨੇ ਜਾਂ ਆਪਾਂ ਕਹਦੇ ਆ ਫੂਡ ਸੇਫਟੀ ਵਿਭਾਗ ਹੁੰਦੇ ਨੇ, ਸਿਹਤ ਵਿਭਾਗ, ਇਹਨਾਂ ਨੂੰ ਦੋ ਦਿਨ ਰਹਿ ਗਏ, ਜਲਦੀ ਕੋਈ ਐਕਸ਼ਨ ਲੈਣਾ ਨਹੀਂ ਚਾਹੀਦਾ ਸਾਰੇ ਸ਼ਹਿਰਾਂ? ਮੈਂ ਪੂਰੇ ਪੰਜਾਬ ਹਿੰਦੁਸਤਾਨ ਦੀ ਗੱਲ ਕਰ ਰਿਹਾ।
ਹਾਂਜੀ, ਦੇਖੋ ਮਤਲਬ ਐਕਸ਼ਨ ਤਾਂ ਇਹ ਲੈ ਰਿਹਾ ਮਹਿਕਮਾ, ਸਰਕਾਰ ਵੱਲੋਂ ਸਖਤ ਹਦਾਇਤਾਂ ਨੇ। ਇਹ ਗੱਲ ਕਰ ਹੋਰ ਮੁਸਤੈਦੀ ਨਾਲ ਮਤਲਬ ਇਸ ਤਰ੍ਹਾਂ ਦੇ ਜਿੱਥੇ ਵੀ ਸਟੇਸ਼ਨ ਗੱਡੀਆਂ ਉੱਥੇ ਮਾਲ ਲਹਿੰਦਾ ਹੈਗਾ, ਜਿੱਥੋਂ ਵੀ ਇਹਨਾਂ ਨੂੰ ਪਤਾ ਲੱਗਦਾ ਵੀ ਭਾਈ ਮਾਲ ਬਾਹਰੋਂ ਆ ਰਿਹਾ, ਕਿਉਂਕਿ ਇਹ ਕੋਈ ਇੱਕ ਦਿਨ ਜਿਹੜੇ ਇਹ ਮਿਲਕ ਪ੍ਰੋਡਕਟ ਨੇ, ਇਹ ਕੋਈ ਇੱਕ ਦਿਨ ਦੇ ਵਿੱਚ ਦੁੱਧ ਤਾਂ ਤਿਆਰ ਹੁੰਦਾ ਨਹੀਂ ਵੀ ਕਿਸੇ ਪਾਸਿਓਂ ਵੱਧ ਦੁੱਧ ਆ ਗਿਆ।
ਜੀ।
ਇਹ ਸਾਰਾ ਦੁੱਧ ਜਿਹੜਾ ਨਕਲੀ ਦੁੱਧ ਤਿਆਰ ਕੀਤਾ ਜਾਂਦਾ, ਉਸੇ ਤੋਂ ਮਾਲ ਤਿਆਰ ਕੀਤਾ ਹੁੰਦਾ।
ਉਸ ਦੀ ਜ਼ਰੂਰ ਸੈਂਪਲਿੰਗ ਹੋਣੀ ਚਾਹੀਦੀ ਹੈ। ਜਿਹੜਾ ਪੰਜਾਬ ਤੋਂ ਬਾਹਰ ਤੋਂ ਆਉਂਦਾ ਨਾ, ਜੇ ਉਹਦੇ ਤੇ ਮੁਸਤੈਦੀ ਨਾਲ ਸਰਕਾਰ ਕੰਮ ਕਰੇ, ਉਹਦਾ ਸੈਂਪਲ ਸੁੰਪਲ ਲਵੇ, ਤਾਂ ਮਤਲਬ ਕਾਫੀ ਇਸ ਚੀਜ਼ ਨੂੰ ਉਹ ਠੱਲ ਪਾਈ ਜਾ ਸਕਦੀ ਹੈ।
ਲੋਕਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਰੱਖੜੀ ਦੇ ਤਿਉਹਾਰ ਤੇ? ਪਰਸੋਂ ਰੱਖੜੀ ਦਾ ਤਿਉਹਾਰ ਹੈ, ਕੀ ਕਰਨ ਲੋਕ? ਲੋਕ ਕੀ ਗੱਲਾਂ ਧਿਆਨ ਦੇਣ?
ਦੇਖੋ, ਲੋਕ ਤਾਂ ਇਹੀ ਹੈ ਜੀ, ਲੋਕਾਂ ਨੂੰ ਬੇਨਤੀ ਹੈ ਵੀ ਡਰਾਈ ਫਰੂਟ ਵੱਧ ਵਰਤਿਆ ਜਾਵੇ, ਤਾਂ ਜਾਂ ਜਿਹੜਾ ਦੁੱਧ ਦਾ ਮਤਲਬ ਬਣਿਆ ਹੋਇਆ ਪ੍ਰੋਡਕਟ ਹੈ ਉਹ ਘੱਟ ਤੋਂ ਘੱਟ ਵਰਤਿਆ ਜਾਵੇ, ਤਾਂ ਜੇ ਕੋਈ ਬੇਸਣ ਦਾ ਬਣਿਆ ਪ੍ਰੋਡਕਟ ਹੈ ਉਸ ਨੂੰ ਵਰਤਿਆ ਜਾਵੇ, ਤਾਂ ਕਿ ਉਹਦੇ ਵਿੱਚ ਪਿਓਰਿਟੀ ਤਾਂ ਹੋਊਗੀ।
ਜੀ
ਬੇਸਣ ਵਿੱਚ ਮੰਨ ਲਓ ਛੋਲਿਆਂ ਦੀ ਥਾਂ ਮੱਕੀ ਪਾ ਦੂ ਅਗਲਾ। ਇਹੀ ਹੈ ਵੀ ਦੁੱਧ ਤਾਂ ਪਸ਼ੂਆਂ ਪਸ਼ੂ ਦਿੰਦੇ ਨੇ, ਪਸ਼ੂਆਂ ਦਾ ਦੁੱਧ ਹੁੰਦਾ ਹੀ ਨਹੀਂ, ਉਹ ਤਾਂ ਕੁਝ ਹੋਰ ਹੀ ਬਣਾ ਕੇ ਉਹ ਚੀਜ਼ਾਂ ਪ੍ਰੋਡਕਟ ਆਪਣੇ ਪੇਸ਼ ਕਰ ਦਿੰਦੇ ਨੇ, ਜਿਹੜੀਆਂ ਸਿਹਤ ਲਈ ਬੜਾ ਘਾਤਕ ਸਿੱਧ ਹੁੰਦੀਆਂ ਨੇ। ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਜਿਹੜੇ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਨੇ ਇਹਨਾਂ ਨੂੰ ਨਾ ਮਾਤਰ ਵਰਤੋ।
ਜੀ ਜੀ
ਇਹਨਾਂ ਦੀ ਜਿਹੜੀ ਸਮੈਲ ਹੈ ਜਾਂ ਇਹਨਾਂ ਦੀ ਸ਼ਾਈਨਿੰਗ ਹੈ ਉਹਦੇ ਵਿੱਚ ਆ ਕੇ ਆਪਾਂ ਕਈ ਵਾਰੀ ਇਸ ਤਰ੍ਹਾਂ ਕਰ ਲੈਂਦੇ ਆ, ਜਿਹੜੇ ਫਲੇਵਰ ਹੁੰਦੇ ਨੇ ਉਹਨਾਂ ਨਾਲ ਉਦੋਂ ਵੀ ਵਧੀਆ ਦੇਖਣ ਨੂੰ ਲੱਗਣ ਵਾਲੀਆਂ ਚੀਜ਼ਾਂ ਪੇਸ਼ ਕਰ ਦਿੰਦੇ ਨੇ, ਇਹ ਹੁੰਦੀਆਂ ਨਕਲੀ ਨੇ। ਇਸ ਕਰਕੇ ਸਾਨੂੰ ਸਾਰੇ ਸਮਾਜ ਨੂੰ, ਸਾਡੇ ਨੂੰ ਮਤਲਬ ਜਿਹੜੇ ਦੁੱਧ ਪ੍ਰੋਡਕਟ ਤੋਂ ਤਿਆਰ ਹੋਏ ਮਠਿਆਈਆਂ ਨੇ ਇਹਨਾਂ ਨੂੰ ਘੱਟ ਤੋਂ ਘੱਟ ਵਰਤਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਆਪਣੇ ਵਿਚਾਰ ਸਾਂਝੇ ਕੀਤੇ ਤੇ ਮੈਂ ਤੁਹਾਡਾ ਚੈਨਲ ਤੇ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਜੀ, thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜੋ ਕਿ ਪੇਸ਼ੇ ਤੋਂ ਬਤੌਰ ਇੱਕ ਡਾਕਟਰ ਵੀ ਨੇ, ਤਾਂ ਇਸ ਮੁੱਦੇ ਤੇ ਉਹਨਾਂ ਦੀਆਂ ਗੱਲਾਂ ਕਾਫੀ ਵਧੀਆ ਵੀ ਲੱਗੀਆਂ ਕਿਉਂਕਿ ਉਹਨਾਂ ਨੂੰ ਜ਼ਿਆਦਾ ਨੌਲੇਜ ਹੈ। ਤਾਂ ਜਿਹੜੀ ਗੱਲਾਂ ਉਹਨਾਂ ਨੇ ਕਹੀਆਂ, ਸਹੀ ਗੱਲ ਕਹੀ ਹੈ ਉਹਨਾਂ ਨੇ ਕਿ ਜਿਹੜਾ ਦੁੱਧ ਆ ਰਿਹਾ ਮਾਰਕੀਟ 'ਚ ਉਹ ਨਕਲੀ ਆ ਰਿਹਾ, ਯੂਰੀਆ ਤੋਂ ਦੁੱਧ ਤਿਆਰ ਕੀਤਾ ਜਾ ਰਿਹਾ। ਤੇ ਜਿਹੜੇ ਤੁਸੀਂ ਆਪਣੇ ਘਰਾਂ 'ਚ ਮਠਿਆਈਆਂ ਲੈ ਕੇ ਜਾਣੀਆਂ, ਦੁੱਧ ਦੀਆਂ ਘੱਟ ਲੈ ਕੇ ਜਾਓ, ਕਿਉਂਕਿ ਦੁੱਧ ਦਾ ਤਾਂ ਆਪ ਨਹੀਂ ਪਤਾ ਵੀ ਦੁੱਧ ਅਸਲੀ ਹੈ ਕਿ ਨਹੀਂ ਹੈ। ਤੇ ਦੋਸਤੋ, ਪਰ ਗੱਲ ਇਹ ਸਵਾਲ ਉੱਠਦੇ ਨੇ ਪ੍ਰਸ਼ਾਸਨਿਕ ਅਧਿਕਾਰ ਤੇ ਵੀ, ਕਿਉਂਕਿ ਜਿਵੇਂ ਕੱਲ੍ਹ ਲੁਧਿਆਣਾ ਦੇ ਵਿੱਚ ਛੇ ਕੁਇੰਟਲ ਖੋਇਆ ਫੜਿਆ ਗਿਆ, ਅੰਮ੍ਰਿਤਸਰ ਦੀ ਘਟਨਾ ਸਾਹਮਣੇ ਆ ਚੁੱਕੀ ਹੈ। ਇਹ ਕੋਈ ਪਹਿਲੀਆਂ ਘਟਨਾਵਾਂ ਨਹੀਂ, ਇਸ ਤੋਂ ਪਹਿਲਾਂ ਵੀ ਦੀਵਾਲੀ ਤੇ ਹੋਰ ਤਿਉਹਾਰਾਂ ਤੇ ਤੁਹਾਨੂੰ ਕਈ ਖਬਰਾਂ ਅਸੀਂ ਦਿਖਾਈਆਂ ਨੇ ਜਿੱਥੇ ਕਿ ਨਕਲੀ ਜਿਹੜੀਆਂ ਮਠਿਆਈਆਂ ਨੇ ਉਹ ਆਉਂਦੀਆਂ ਨੇ। ਇਹ ਜਿਹੜੇ ਮਿਲਾਵਟਖੋਰ ਨੇ, ਇਹਨਾਂ ਨੂੰ ਇੱਕ ਮੌਕਾ ਮਿਲ ਜਾਂਦਾ ਹੈ ਚੌਕਾ ਲਾਉਣ ਦਾ। ਤੇ ਦੋਸਤੋ, ਤੁਸੀਂ ਧਿਆਨ ਰੱਖਣਾ, ਆਪਣੀ ਸਿਹਤ ਨੂੰ ਤੁਸੀਂ ਬਚਾ ਕੇ ਰੱਖਣਾ। ਇਸ ਲਈ ਜਦੋਂ ਵੀ ਬਾਜ਼ਾਰਾਂ ਵਿੱਚ ਮਠਿਆਈਆਂ ਲੈਣ ਜਾਣ ਸਾਡੀਆਂ ਧੀਆਂ ਭੈਣਾਂ ਜਾਂ ਘਰ ਦੇ ਜੀ, ਤਾਂ ਉਹ ਧਿਆਨ ਰੱਖਣ ਵੀ ਅਸੀਂ ਸੁੰਦਰਤਾ ਵੱਲ ਘੱਟ ਜਾਈਏ ਤੇ ਜਿਹੜੀ ਚੀਜ਼ ਸਾਨੂੰ ਵਧੀਆ ਲੱਗ ਰਹੀ ਹੈ ਉਹੀ ਆਪਣੇ ਘਰ ਲੈ ਕੇ ਆਈਏ, ਤਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਤਿਉਹਾਰ ਵਧੀਆ ਤਰੀਕੇ ਨਾਲ ਸੁੱਖ ਸਾਂਦ ਮਨਾ ਸਕੋ। ਸੋ ਦੋਸਤੋ, ਅਜੇ ਦੋ ਦਿਨ ਪਏ ਹੈ, ਧਿਆਨ ਤੁਸੀਂ ਰੱਖਣਾ ਹੈ, ਸਿਹਤ ਤੁਹਾਡੀ ਹੈ, ਸਾਡਾ ਸਿਰਫ ਤੁਹਾਨੂੰ ਸਮਝਾਉਣਾ ਫਰਜ਼ ਬਣਦਾ ਹੈ, ਮੰਨਣਾ ਨਾ ਮੰਨਣਾ ਤੁਹਾਡੇ ਹੱਥ। ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ।